ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਬੁੱਧਵਾਰ ਦਾ, ਟਾਈਮ ਵੱਜ ਗਏ ਨੇ 3 ਤੇ ਹੁਣ ਮੈਂ ਚੱਲੀ ਸੀ ਮੱਝਾਂ ਵੱਲ ਸੰਨੀ ਕਰਨ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਸਮਾਨ, ਜਾਣੀ ਕਿ ਕੁਛ ਕੁ। ਨੂਰ ਹੋਰੀ ਗਏ ਸੀਗੇ ਸਾਦਕ ਤੇ ਮੈਂ ਤਾਂ ਵੈਸੇ ਚੌੜ ਚੌੜ 'ਚ ਕਿਹਾ ਸੀ ਇਹਨਾਂ ਨੂੰ ਤੇ ਮੇਰੇ ਵਾਸਤੇ ਸਮਾਨ ਲਿਆਇਓ ਜੀ, ਤਾਂ ਇਹ ਲੈ ਕੇ ਆਏ ਆ, ਹਨਾ। ਤੇ ਹੁਣ ਆਪਾਂ ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਮੱਝਾਂ ਨੂੰ ਕਰਦੇ ਹਾਂ ਸੰਨੀ। ਤੇ ਤੁਸੀਂ ਬਲੌਗ ਤੇ ਬਣੇ ਰਹੋ। ਤੇ ਪਹਿਲਾਂ ਮੈਂ ਉੱਧਰੋਂ ਕੋਈ ਵੀਡੀਓ ਨਹੀਂ ਬਣਾਉਂਗੀ, ਪਹਿਲਾਂ ਮੈਂ ਸੰਨੀ ਕਰਕੇ ਆਉਂਦੀ ਹਾਂ, ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਕੀ ਸਮਾਨ ਲੈ ਕੇ ਆਏ ਨੇ ਮੇਰੇ ਵਾਸਤੇ, ਕੀ ਚੀਜ਼ ਲੈ ਕੇ ਆਏ ਨੇ। ਤੇ ਬਾਕੀ ਇੱਧਰ ਦੇ ਕੰਮ ਕਾਰ ਜਿਹੜੇ ਆਪਾਂ ਕਰਦੇ ਹਾਂ ਫਿਰ ਬਾਅਦ ਵਿੱਚ। ਤੇ ਪਹਿਲਾਂ ਚੱਲਦੇ ਉੱਧਰ। ਤੇ ਮੈਂ ਨਾ ਪੱਖਾ ਬੰਦ ਕਰਤਾ ਸੀਗਾ, ਮੈਂ ਕਿਹਾ ਫਿਰ ਆਵਾਜ਼ ਸਾਫ਼ ਨਹੀਂ ਆਉਂਦੀ ਗੀ। ਤੇ ਪੱਖਾ ਬੰਦ ਕਰਨੇ ਕਰਕੇ ਤੇ ਕਿੰਨਾ ਪਸੀਨਾ ਆ ਗਿਆ, ਇੰਨੀ ਜ਼ਿਆਦਾ ਗਰਮੀ ਹੋ ਰੱਖੀ ਆ, ਬਹੁਤ ਜ਼ਿਆਦਾ ਗਰਮੈਸ਼ ਜਿਹੀ ਹੋ ਗਈ। ਪਹਿਲਾਂ ਤਾਂ ਸਵੇਰ ਦੀ, ਕੱਲ੍ਹ ਵੀ ਹਨੇਰੀ ਚੱਲੀ ਗਈ ਤੇ ਅੱਜ ਵੀ ਹਨੇਰੀ ਸੀਗੀ, ਪਰ ਹੁਣ ਹਵਾ ਰੁਕ ਗਈ ਆ। ਤੇ ਚਲੋ ਜੀ, ਪਹਿਲਾਂ ਮੈਂ ਮੱਝਾਂ ਨੂੰ ਕਰਿਆ ਵਾਂ ਸੰਨੀ ਤੇ ਉਸ ਤੋਂ ਬਾਅਦ ਫਿਰ ਆ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜਾ ਸਮਾਨ ਲੈ ਕੇ ਆਏ ਨੂਰ ਹੋਰੀ। ਹਾਂਜੀ, ਲਓ ਜੀ, ਆਪਾਂ ਮੱਝਾਂ ਨੂੰ ਸੰਨੀ ਕਰਕੇ ਤੇ ਗੋਹਾ ਵਗੈਰਾ ਚੱਕ ਕੇ ਮੱਝਾਂ ਨੂੰ ਨਵਾ ਕੇ ਤੇ ਹੁਣ ਮੈਂ ਨਹਾ ਕੇ ਆ ਗਈ ਸੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਅਰਸ਼ਨੂਰ ਨੂੰ। ਇੱਕ ਤਾਂ ਲੈ ਕੇ ਆਇਆ ਇਹ, ਇਹ ਦੋਨੇ ਗਏ ਸੀਗੇ ਪਿਓ ਪੁੱਤ, ਮੈਂ ਤਾਂ ਗਈ ਨਹੀਂ ਕਿਉਂਕਿ ਜਾਣਾ ਤਾਂ ਮੈਂ ਵੀ ਸੀਗਾ। ਤੇ ਪਤਾ ਕੀ ਹੈ, ਸਾਡੀ ਨਾ ਢੋਲ ਦੇ ਵਿੱਚ ਕਣਕ ਪਾਉਣ ਵਾਲੀ ਹਜੇ ਰਹਿੰਦੀ ਆ ਇੱਕ ਢੋਲ ਦੇ ਵਿੱਚ, ਤੇ ਉਹ ਢੋਲ ਥੋੜ੍ਹੀ ਜਿਹੀ ਪੱਤਰੀ ਜਿਹੀ ਲਵਾਉਣੀ ਸੀ ਉਹਦੇ ਨੀਚੋਂ। ਤੇ ਉਹ ਨਾ ਮੈਂ ਤਾਂ ਨਹੀਂ ਗਈ, ਮੈਂ ਕਿਹਾ ਨਾ ਵੀ ਪਸ਼ੂ ਖੁੱਲ੍ਹ ਗਏ, ਕਈ ਵਾਰੀ ਕਣਕ ਤੇ ਲੱਗ ਜੇ ਜਾਂ ਕਿਵੇਂ, ਫਿਰ ਘਰੇ ਨਹੀਂ ਕਿਸੇ ਨੇ ਰਹਿਣਾ ਸੀਗਾ ਤੇ ਨਿਗਾਹ ਵੀ ਨਹੀਂ ਰਹਿਣੀ ਸੀ, ਤਾਂ ਕਰਕੇ ਮੈਂ ਗਈ ਨਹੀਂ। ਤੇ ਫਿਰ ਇਹ ਦੋਨੇ ਪਿਓ ਪੁੱਤ ਗਏ ਸੀਗੇ ਤੇ ਇੱਕ ਤਾਂ ਇਹਦੇ ਲੈ ਕੇ ਆਉਣੇ ਸੀਗੇ ਸਕੂਲ ਵਾਲੇ ਬੂਟ, ਕਿਉਂਕਿ ਉਹ ਜਮਾਂ ਹੀ ਇੱਥੋਂ ਟੁੱਟ ਗਏ ਸੀਗੇ, ਤੇ ਸਕੂਲ ਵਾਲੇ ਲੈ ਕੇ ਆਇਆ ਇੱਕ ਇਹ ਬੂਟ। ਤੇ ਬਾਕੀ ਹੋਰ ਆਪਣਾ ਆਹ ਕਵਰ ਵਗੈਰਾ ਲੈ ਕੇ ਆਏ ਨੋਟਬੁੱਕ ਤੇ ਚੜਾਉਣ ਵਾਸਤੇ, ਕੁਛ ਇਹਨੇ ਚੜਾ ਵੀ ਲਏ ਆ ਇੱਥੋਂ। ਤੇ ਇਹ ਲੈ ਕੇ ਆਇਆ ਸੀਗਾ। ਤੇ ਮੈਂ ਤਾਂ ਵੈਸੇ ਚੌੜ 'ਚ ਕਿਹਾ ਸੀ, ਮੈਂ ਕਿਹਾ ਮੇਰੇ ਕੋਲੇ, ਕਿਉਂਕਿ ਮੇਰੇ ਨਾ ਸੂਤੀ ਦੁਪੱਟੇ ਜਿਹੜੇ ਪਿਛਲੇ ਸਾਲ ਵਾਲੇ ਸੀਗੇ ਤੇ ਵੀ ਉਹ ਖਰਾਬ ਜਿਹੇ ਹੋ ਗਏ ਸੀਗੇ, ਤੇ ਮੈਂ ਕਿਹਾ ਸੀਗਾ ਵੀ ਮੈਂ ਦੁਪੱਟੇ ਲੈ ਕੇ ਆਉਣੇ, ਕਾਫੀ ਦਿਨਾਂ ਦੀ ਮੈਂ ਕਹੀ ਜਾਂਦੀ ਸੀਗੀ। ਤੇ ਮੈਨੂੰ ਇਹ ਕਹਿੰਦੇ ਸੀਗੇ ਤੂੰ ਨਾਲ ਚੱਲ, ਤੇ ਮੈਂ ਫਿਰ ਤੁਹਾਨੂੰ ਦੱਸਿਆ ਹੀ ਵੀ ਤਾਂ ਕਰਕੇ ਗਈ ਨਹੀਂ। ਤਾਂ ਫਿਰ ਇਹਨਾਂ ਦੇ ਆਪਦੇ ਮਨ 'ਚ ਆ ਗਈ, ਇਹ ਦੋ ਹੀ ਲੈ ਕੇ ਆਏ ਆ ਵੀ ਜੇ ਤੈਨੂੰ ਪਸੰਦ ਆ ਗਏ ਤਾਂ ਠੀਕ ਆ, ਤੇ ਨਹੀਂ ਫਿਰ ਤੂੰ ਆਪੇ ਲੈ ਆਈ ਦੁਬਾਰਾ ਜਾ ਕੇ। ਤੇ ਵੈਸੇ ਠੀਕ ਆ, ਮੈਨੂੰ ਪਸੰਦ ਆ ਗਏ। ਤੇ ਤੁਸੀਂ ਵੀ ਦੱਸਿਓ ਜੇ ਵੀ ਸੋਹਣੇ ਆ ਜਾਂ ਨਹੀਂ। ਇੱਕ ਤਾਂ ਇਹ ਲੈ ਕੇ ਆਂਦਾ। ਤੇ ਇੱਕ ਇਹ ਵਾਲਾ ਲੈ ਕੇ ਆਂਦਾ।
ਵੈਸੇ ਮੇਰੇ ਕੋਲ ਇਹ ਵਾਲੇ ਕਲਰ ਨਹੀਂ ਸੀਗੇ, ਮੇਰੇ ਕੋਲ ਜ਼ਿਆਦਾਤਰ ਮੈਂ ਬਲੈਕ, ਪਿੰਕ, ਰੈੱਡ ਐਵੇਂ ਦੇ ਲਏ ਸੀਗੇ ਤੇ ਐਤਕੀ ਇਹਨਾਂ ਨੇ ਮੈਨੂੰ ਕਲਰ ਬਦਲ ਕੇ ਲਿਆ ਤੇ ਚੱਲ ਘਰੇ ਲੈਣ ਨੂੰ ਕੀ ਕਹਿੰਦੀਆਂ, ਵਧੀਆ ਸੋਹਣੀਆਂ ਦੋ। ਇਹ ਕਿਹਦੀਆਂ ਪਸੰਦ ਆ, ਨੂਰ ਦੀਆਂ ਕਿ ਨੂਰ ਦੇ ਡੈਡੀ ਦੀਆਂ?
ਡੈਡੀ ਦੀਆਂ। ਮੈਂ ਚੁਣੀਆਂ ਸੀ, ਡੈਡੀ ਨੇ ਕੱਢਤੀਆਂ।
ਜਿਹੜੀਆਂ ਅਰਸ਼ਨੂਰ ਕਹਿੰਦਾ ਵੀ ਮੈਂ ਦੇਖੀਆਂ ਸੀ, ਜਿਹੜੀਆਂ ਨੂਰ ਨੂੰ ਸੋਹਣੀਆਂ ਲੱਗੀਆਂ, ਉਹ ਇਹਦੇ ਡੈਡੀ ਨੇ ਕੱਢਤੀਆਂ। ਉਹ ਕਹਿੰਦੇ ਆਹ ਲੈ ਕੇ ਜਾਣੀਆਂ। ਹੁਣ ਇਹ ਇਹਦੇ ਡੈਡੀ ਦੀ ਪਸੰਦ ਦੀਆਂ ਦੋ ਚੁੰਨੀਆਂ ਲਿਆ ਕੇ ਦਿੱਤੀਆਂ ਮੈਨੂੰ। ਪਹਿਲੀ ਵਾਰ ਲਿਆ ਕੇ ਦਿੱਤੀਆਂ ਇੰਨੇ ਟਾਈਮ 'ਚ। ਨਹੀਂ ਤਾਂ ਕਿਉਂਕਿ ਕੋਈ ਵੀ ਚੀਜ਼ ਲੈਣੀ ਹੁੰਦੀ ਆ, ਉਹ ਖੁਦ ਆ ਕਹਿ ਦਿੰਦੇ ਹੁੰਦੇ ਵੀ ਤੁਸੀਂ ਨਾਲ ਜਾ ਵੜੋ ਤੇ ਆਪੇ ਲੈ ਲਓ। ਤੇ ਪਹਿਲੀ ਵਾਰ ਲਿਆ ਕੇ ਦਿੱਤੀਆਂ ਤੇ ਹੁਣ ਜੇ ਮੈਂ ਨਾ ਇਹਨਾਂ ਨੂੰ ਪਸੰਦ ਕਰੂੰਗੀ ਤਾਂ ਫਿਰ ਮੁੜ ਕੇ ਮੈਨੂੰ ਉਹਨਾਂ ਨੇ ਲਿਆ ਕੇ ਨਹੀਂ ਦੇਣੀਆਂ। ਤੇ ਵੈਸੇ ਮੈਨੂੰ ਪਸੰਦ ਆ, ਬਹੁਤ ਸੋਹਣੇ ਸੋਹਣੇ ਕਲਰ ਆ। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗੇ। ਤੇ ਚਲੋ ਜੀ, ਹੁਣ ਆਪਾਂ 10 ਕੁ ਮਿੰਟ ਸੱਚ ਇੱਕ ਹੀ ਲੈ ਕੇ ਆਇਆ ਫੁੱਟਬਾਲ, ਕਿਉਂਕਿ ਇਹ ਵੈਸੇ ਐਕਸਟਰਾ ਕੋਈ ਆਪਦੀ ਖੇਡਣ ਦੀ ਕੋਈ ਚੀਜ਼ ਲੈ ਕੇ ਆਉਂਦਾ ਹੁੰਦਾ ਜਦੋਂ ਜਾਵੇ।
ਫੁੱਟਬਾਲ।
ਇੱਕ ਇਹ ਲੈ ਆਇਆ, ਚਲੋ ਇਹਦਾ ਤਾਂ ਕੋਈ ਨਹੀਂ ਡਰ ਨਹੀਂ ਹੈ, ਬੱਚਾ ਖੇਡੂਗਾ। ਤੇ ਚਲੋ ਜੀ, ਹੁਣ ਆਪਾਂ ਪਾਣੀ ਧਾਣੀ ਪੀ ਕੇ 10 ਕੁ ਮਿੰਟ ਕਰਦੇ ਹਾਂ ਰੈਸਟ। ਵੱਜ ਚੁੱਕੇ ਨੇ 4 ਤੇ ਫਿਰ ਆਪਾਂ ਬਾਕੀ ਆਪਣੇ ਸ਼ਾਮ ਦੇ ਜਿਹੜੇ ਕੰਮ ਕਾਰ ਕਰਦੇ ਹਾਂ, ਕਿਉਂਕਿ ਅੱਜ ਨਾ ਗਰਮੀ ਪੜਸੇ ਜਿਹਾ ਬਹੁਤ ਜ਼ਿਆਦਾ ਹੋ ਰੱਖਿਆ ਤੇ ਗੁੰਮ ਜਿਹਾ ਬਣਿਆ ਪਿਆ। ਤੇ ਮੈਂ ਸੰਨੀ ਕਰਕੇ ਆਈ ਸੀ ਤੇ ਉਸ ਤੋਂ ਬਾਅਦ ਮੈਨੂੰ ਉੱਥੇ ਐਂ ਹੋ ਗਿਆ ਵੀ ਜਲਦੀ ਜਲਦੀ ਨਹਾ ਲਾਂ, ਤੇ ਨਹਾ ਕੇ ਆਈ ਸੀ। ਤੇ ਹੁਣ ਪਾਣੀ ਪੂਣੀ ਪੀ ਕੇ ਤੇ ਆਪਾਂ 10 ਮਿੰਟ ਸਾਹ ਲੈ ਕੇ ਤੇ ਫਿਰ ਕਰਦੇ ਹਾਂ ਬਾਕੀ ਕੰਮ ਕਾਰ ਤੇ ਫਿਰ ਮਿਲਦੇ ਹਾਂ ਜੀ ਤੁਹਾਨੂੰ ਥੋੜ੍ਹੇ ਟਾਈਮ ਬਾਅਦ। ਤੇ ਹਾਂਜੀ, ਲਓ ਜੀ, ਇੱਥੇ ਜਿਹੜਾ ਇਹ ਟਾਈਮ ਹੈਗਾ ਸਵੇਰ ਦਾ ਹੀ ਟਾਈਮ ਆ, ਬਟ ਮੈਂ ਜਿਹੜੀ ਕਲਿੱਪ ਸੀਗੀ ਇਹ ਪਹਿਲਾਂ ਐਡ ਕਰਨੀ ਸੀਗੀ ਤੇ ਬਾਅਦ ਵਿੱਚ ਜੋੜਤੀ, ਜਾਣੀ ਕਿ ਉਲਟ ਪੁਲਟ ਹੋ ਗਿਆ ਕੰਮ। ਤੇ ਇਹ ਜਿਹੜਾ ਸਵੇਰ ਦਾ ਟਾਈਮ ਹੀ ਆ ਅੱਜ ਦਾ, ਜਾਣੀ ਕਿ ਬੁੱਧਵਾਰ ਵਾਲੇ ਦਿਨ ਦਾ ਸਵੇਰ ਦਾ ਹੀ ਟਾਈਮ ਆ। ਤੇ ਮੈਂ ਨਾ ਇੱਥੇ ਬਣਾ ਰਹੀ ਸੀਗੀ ਮੱਠੀਆਂ, ਮਿੱਠੀਆਂ, ਜਾਣੀ ਕਿ ਗੁੜ ਵਾਲੀਆਂ, ਜਿਵੇਂ ਗੁਲਗੁਲੇ ਨਹੀਂ, ਇਕੱਲੀਆਂ ਮੱਠੀਆਂ ਹੀ ਬਣਾਉਂਗੀ ਥੋੜ੍ਹੀਆਂ ਜਿਹੀਆਂ ਹੀ। ਤੇ ਉਹ ਵੀ ਨੂਰ ਵੀ ਕਹਿੰਦਾ ਸੀਗਾ ਤੇ ਉਹਦਾ ਡੈਡੀ ਵੀ ਕਹਿ ਰਹੇ ਸੀਗੇ ਕਿ ਮਨ ਕਰਦਾ ਖਾਣ ਨੂੰ, ਹੈ ਨਾ। ਮੈਂ ਕਿਹਾ ਚੱਲ ਬਣਾ ਦਿੰਦੀ ਹਾਂ। ਤੇ ਕਿਉਂਕਿ ਇਸ ਟਾਈਮ 'ਤੇ ਨਾ ਚੁੱਲ੍ਹੇ 'ਤੇ ਵਧੀਆ ਛਾਂ ਹੁੰਦੀ ਆ, ਤਾਂ ਫਿਰ ਬਾਅਦ ਵਿੱਚ ਇਸ ਤਰ੍ਹਾਂ ਹੁੰਦਾ ਵੀ ਧੁੱਪ ਆ ਜਾਂਦੀ ਆ ਥੋੜ੍ਹਾ ਜਿਹਾ ਲੇਟ, ਅਤੇ ਨਾਲੇ ਬਾਕੀ ਨਾ ਜਿਵੇਂ ਹਵਾ ਚੱਲਣ ਲੱਗ ਜਾਂਦੀ ਆ ਅਤੇ ਫਿਰ ਰੀਣ ਜਿਹੀ ਉੱਡ ਕੇ ਆਉਂਦੀ ਹੈ ਇੱਥੇ, ਤਾਂ ਕਰਕੇ ਅਤੇ ਫਿਰ ਮੈਂ ਕਹਿਣਾ ਮੈਂ ਹੁਣੇ ਬਣਾ ਦਿੰਦੀ ਹਾਂ। ਅਤੇ ਉਸ ਤੋਂ ਬਾਅਦ ਫਿਰ ਮੈਂ ਗੁੜ ਜਿਹੜਾ ਭਿਉਂ ਕੇ ਰੱਖ ਲਿਆ ਸੀਗਾ ਅਤੇ ਪਾਣੀ ਛਾਣ ਲਿਆ ਸੀਗਾ ਜਾਣੀ ਕਿ, ਅਤੇ ਉਸ ਤੋਂ ਬਾਅਦ ਜਾਣੀ ਕਿ ਗੁੜ ਵਾਲਾ ਜਿਹੜਾ ਪਾਣੀ ਸੀਗਾ ਉਹਨੂੰ ਮੈਂ ਛਾਣ ਕੇ ਹੀ ਇਸ ਡੋਂਗੇ ਦੇ ਵਿੱਚ ਪਾਇਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਆਟਾ ਗੁੰਨਣ ਲੱਗ ਗਈ ਅਤੇ ਆਟਾ ਗੁੰਨ ਕੇ ਅਤੇ ਹੁਣ ਆਪਾਂ ਇੱਥੇ ਬਣਾਉਂਦੇ ਹਾਂ ਜੀ ਮੱਠੀਆਂ। ਅਤੇ ਕਿਹਨੂੰ ਕਿਹਨੂੰ ਪਸੰਦ ਨੇ ਗੁੜ ਵਾਲੀਆਂ ਮੱਠੀਆਂ? ਸਾਨੂੰ ਤਾਂ ਬਹੁਤ ਪਸੰਦ ਆ। ਅਤੇ ਫਿਲਹਾਲ ਅਸੀਂ ਜਿਵੇਂ ਪੂੜੇ ਹੋ ਗਏ, ਗੁਲਗੁਲੇ, ਮੱਠੀਆਂ ਐਵੇਂ ਦੀਆਂ ਹੈ ਨਾ ਬਹੁਤ ਬਣਾਉਂਦੇ ਹੁੰਦੇ ਹਾਂ ਅਤੇ ਸਾਉਣ ਦੇ ਵਿੱਚ ਬਣਾ ਲੈਂਦੇ ਹੁੰਦੇ ਹਾਂ। ਅਤੇ ਪਰ ਅੱਜ ਨਾ ਇਹਨਾਂ ਦਾ ਮਨ ਕਰ ਰਿਹਾ ਸੀ, ਕਿਉਂਕਿ ਕਾਫੀ ਦਿਨ ਹੋ ਗਏ ਪਹਿਲਾਂ ਕਣਕਾਂ ਵੱਢਣ ਤੋਂ ਪਹਿਲਾਂ ਵੀ ਮਨ ਜਿਹਾ ਕਰ ਰਿਹਾ ਸੀ ਜਾਣੀ ਕਿ, ਅਤੇ ਉਸ ਟਾਈਮ 'ਤੇ ਨਾ ਜਦੋਂ ਮੌਸਮ ਜਿਹਾ ਖਰਾਬ ਹੋਇਆ ਅਤੇ ਇੱਕ ਦਿਨ ਮੈਨੂੰ ਅਰਸ਼ਨੂਰ ਨੇ ਕਿਹਾ, ਕਹਿੰਦਾ ਕਿ ਮੰਮਾ ਕਿ ਆਪਾਂ ਬਣਾਈਏ। ਅਤੇ ਮੈਂ ਕਿਹਾ ਨਾ ਵੀ ਪੁੱਤ ਹਾਲੇ ਤਾਂ ਆਪਾਂ ਵੀ ਆਪਣਾ ਤਾਂ ਫਸਲ ਵੀ ਵਾਹਣ 'ਚ ਖੜ੍ਹੀ ਆ ਹੈ ਨਾ, ਅਤੇ ਆਪਾਂ ਕਿਹੜੀ ਖੁਸ਼ੀ 'ਚ ਬਣਾਈਏ। ਅਤੇ ਮੈਂ ਕਿਹਾ ਕੋਈ ਨਾ, ਜਦੋਂ ਆਪਾਂ ਨਾ ਵੀ ਆਪਣੀ ਕਣਕ ਵੱਢੀ ਗਈ, ਤੂੜੀ ਤਾਂ ਸਾਂਭ ਲੈਣਾ, ਉਸ ਤੋਂ ਬਾਅਦ ਤੈਨੂੰ ਬਣਾ ਕੇ ਦੇਵਾਂਗੀ, ਵੀ ਹੁਣ ਤਾਂ ਨਾ ਟੈਨਸ਼ਨ ਪਈ ਪਈ ਆ ਵੀ ਮੌਸਮ ਖਰਾਬ ਹੋ ਰੱਖਿਆ ਅਤੇ ਫਸਲ ਆਪਣੀ ਵਾਹਣ 'ਚ ਖੜ੍ਹੀ ਆ। ਫਿਰ ਕਹਿੰਦਾ ਠੀਕ ਆ। ਅਤੇ ਅੱਜ ਫਿਰ ਇਹਨੇ ਕਿਹਾ ਸਵੇਰੇ, ਅਤੇ ਮੈਂ ਕਿਹਾ ਚੱਲ ਮੈਂ ਹੁਣ ਬਣਾ ਦਿੰਦੀ ਹਾਂ। ਅਤੇ ਹੁਣ ਮੈਂ ਬਣਾ ਰਹੀ ਹਾਂ ਇੱਥੇ ਮੱਠੀਆਂ ਹੀ ਬਣਾਉਂਗੀ ਇਕੱਲੀਆਂ, ਉਹ ਵੀ ਥੋੜ੍ਹੀਆਂ ਜਿਹੀਆਂ। ਤੇ ਹਾਂਜੀ ਲਓ ਜੀ, ਕੁਛ ਤਾਂ ਮੈਂ ਇਸ ਤਰ੍ਹਾਂ ਕਰਦ ਦੇ ਨਾਲ ਕੱਟ ਕੇ ਚੌਰਸ ਬਣਾ ਰਹੀ ਸੀ ਅਤੇ ਕੁਛ ਨਾ ਮੈਂ ਇਸ ਤਰ੍ਹਾਂ ਅਰਸ਼ਨੂਰ ਦੀ ਸੀਗੀ ਇਹ ਗਲਾਸੀ ਛੋਟੇ ਹੁੰਦੇ ਦੀ, ਇਹਦੇ ਨਾਲ ਕੱਟ ਕੇ ਗੋਲ ਬਣਾ ਰਹੀ ਸੀਗੀ। ਅਤੇ ਬਾਕੀ ਇਸ ਤਰ੍ਹਾਂ ਹੋ ਜਾਂਦਾ ਵੀ ਜਿਵੇਂ ਆਪਾਂ ਤਲੀਆਂ ਫਲੀਆਂ ਚੀਜ਼ਾਂ ਜਿਵੇਂ ਬਾਕੀ ਜਿੱਦਾਂ ਹੈ ਨਾ ਪੀਜ਼ਾ, ਬਰਗਰ, ਕੁਲਚੇ ਐਵੇਂ ਦੀਆਂ ਚੀਜ਼ਾਂ ਖਾਣ ਨਾਲੋਂ ਇਹ ਚੀਜ਼ਾਂ ਵਧੀਆ ਰਹਿੰਦੀਆਂ ਹੈ ਨਾ, ਕਿਉਂਕਿ ਜਿਸ ਤਰ੍ਹਾਂ ਦੀ ਚੀਜ਼ ਆਪਾਂ ਬੱਚੇ ਨੂੰ ਖਵਾਉਣ ਲੱਗ ਜਾਂਦੇ ਹਾਂ ਸ਼ੁਰੂ ਤੋਂ ਅਤੇ ਬੱਚੇ ਦੀ ਆਦਤ ਉਸੇ ਤਰ੍ਹਾਂ ਹੀ ਬਣ ਜਾਂਦੀ, ਉਹੀ ਚੀਜ਼ਾਂ ਖਾਣ ਦੀ ਬੱਚਾ ਡਿਮਾਂਡ ਕਰਦਾ ਰਹਿੰਦਾ, ਮੰਗ ਕਰਦਾ ਰਹਿੰਦਾ ਹੈ ਨਾ। ਅਤੇ ਤਾਂ ਕਰਕੇ ਮੈਂ ਉਵੇਂ ਦੀਆਂ ਚੀਜ਼ਾਂ, ਠੀਕ ਆ ਬੱਚਾ ਖਾਂਦਾ ਹੈਗਾ, ਮੈਂ ਇਹ ਨਹੀਂ ਕਹਿੰਦੀ ਵੀ ਖਾਂਦਾ ਨਹੀਂ ਸਾਡਾ ਬੱਚਾ, ਪਰ ਖਾਂਦਾ ਬਟ ਬਹੁਤ ਘੱਟ ਅਸੀਂ ਉਹ ਚੀਜ਼ਾਂ ਦਿੰਦੇ ਹੁੰਦੇ ਇਹਨੂੰ। ਅਤੇ ਕੋਸ਼ਿਸ਼ ਕਰਦੀ ਹੁੰਦੀ ਹਾਂ ਮੈਂ ਵੀ ਘਰੇ ਹੀ ਇਹਨੂੰ ਕੁਛ ਨਾ ਕੁਛ ਬਣਾ ਕੇ ਦੇਵਾਂ ਅਤੇ ਬਾਹਰ ਦਾ ਜ਼ਿਆਦਾਤਰ ਮੈਂ ਨਹੀਂ ਖਾਣ ਨੂੰ ਦਿੰਦੀ। ਅਤੇ ਚਲੋ ਜੀ, ਹੁਣ ਆਪਾਂ ਸਾਰੀਆਂ ਜਿਹੜੀਆਂ ਹੈਗੀਆਂ ਬਣਾ ਲੈਂਦੇ ਹਾਂ। ਅਤੇ ਅੱਜ ਦੀ ਵੀਡੀਓ ਤਾਂ ਆਪਣਾ ਅੱਜ ਦਾ ਜਿਹੜਾ ਵਲੋਗ ਸੀਗਾ ਆਪਣਾ ਛੋਟਾ ਜਿਹਾ ਬਸ ਬਣਿਆ ਇਸ ਤਰ੍ਹਾਂ ਗੱਲਾਂ ਬਾਤਾਂ 'ਚ ਹੀ ਕੰਪਲੀਟ ਹੋ ਗਿਆ। ਅਤੇ ਕਿਉਂਕਿ ਵੈਸੇ ਤਾਂ ਜਿਹੜੇ ਮੇਰੇ ਵਲੋਗ ਆ ਉਹ ਹਾਰਡ ਵਰਕਿੰਗ ਵਲੋਗ ਹੁੰਦੇ ਨੇ ਹੈ ਨਾ, ਕਿਉਂਕਿ ਜਿੰਨੀ ਵੀ ਆਪਾਂ ਮਿਹਨਤ, ਜਿੰਨਾ ਵੀ ਆਪਾਂ ਕੰਮ ਕਾਰ ਆਪਣਾ ਰੂਟੀਨ ਹੁੰਦਾ, ਜੋ ਵੀ ਆਪਾਂ ਘਰ ਦੇ ਵਿੱਚ ਕਰਦੇ ਹੈ ਨਾ, ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਉਸ ਦੇ ਨਾਲ ਨਾਲ ਜੋ ਵੀ ਆਪਾਂ ਹੈ ਨਾ ਮੌਜ ਮਸਤੀ, ਚਲੋ ਹੈ ਨਾ ਕਿਤੇ ਇੰਜੋਏ ਵੀ ਕਰਨਾ ਚਾਹੀਦਾ ਜ਼ਿੰਦਗੀ ਦੇ ਵਿੱਚ, ਅਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਹੈ ਨਾ। ਅਤੇ ਇਸ ਕਰਕੇ ਤੁਸੀਂ ਪਲੀਜ਼ ਸਾਰੇ ਹੀ ਜਿੰਨੇ ਵੀ ਵਲੋਗ ਹੁੰਦੇ ਨੇ ਸਾਰਿਆਂ ਨੂੰ ਹੀ ਲਾਈਕ ਕਰਿਆ ਕਰੋ, ਸਾਰਿਆਂ ਨੂੰ ਪਸੰਦ ਕਰਿਆ ਕਰੋ ਵਲੋਗ ਨੂੰ ਸਾਰਿਆਂ ਨੂੰ ਹੀ। ਅਤੇ ਚਲੋ ਜੀ, ਹੁਣ ਆਪਾਂ ਮੱਠੀਆਂ ਜਿਹੜੀਆਂ ਉਹ ਕੱਢ ਲੈਂਦੇ ਹਾਂ ਅਤੇ ਅੱਜ ਦੇ ਵਲੋਗ the we and ਕਰਦੇ ਹਾਂ ਜੀ ਇੱਥੇ ਹੀ। ਅਤੇ ਬਾਕੀ ਕੰਮ ਕਾਰ ਜਿਹੜੇ ਹੈਗੇ ਨੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੱਲ੍ਹ ਵਾਲੇ ਵਲੋਗ ਦੇ ਵਿੱਚ। ਅਤੇ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇਕਰ ਤੁਹਾਨੂੰ ਵਲੋਗ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੱਧ ਤੋਂ ਵੱਧ।
ਤੇ ਹਾਂਜੀ, ਬਾਕੀ ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਦਿੱਤਾ ਹਨਾ, ਚਾਹੇ ਬੇਸ਼ੱਕ ਦੀ ਹਨਾ ਦੋ ਚੁੰਨੀਆਂ ਹੀ ਨੇ ਤੇ ਪਰ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਹਨਾ, ਕਿਉਂਕਿ ਆਪਣੇ ਪਰਿਵਾਰ ਦੇ ਵਿੱਚ ਆਪਾਂ ਜਿੰਨੇ ਵੀ ਜੀਅ ਹਾਂ, ਜੇ ਆਪਾਂ ਰਲ ਮਿਲ ਕੇ ਰਹੀਏ ਹਨਾ, ਤੇ ਬਹੁਤ ਵਧੀਆ ਟਾਈਮ ਲੰਘਦਾ ਹਨਾ। ਕਹਿੰਦੇ ਹੁੰਦੇ ਗਰੀਬੀ ਜਿਹੜੀ ਆ, ਪੈਸੇ ਦੀ ਗਰੀਬੀ ਉਹ ਕੱਟੀ ਜਾਂਦੀ ਹੈ, ਪਰ ਜਦੋਂ ਆਪਾਂ ਪਰਿਵਾਰ ਦੇ ਵਿੱਚ ਰਲ ਮਿਲ ਕੇ ਰਹਿੰਦੇ ਹਾਂ ਤਾਂ ਬਹੁਤ ਚੰਗਾ ਲੱਗਦਾ ਹੈ ਨਾ। ਤੇ ਛੋਟੀਆਂ ਛੋਟੀਆਂ ਚੀਜ਼ਾਂ ਹੀ ਬਹੁਤ ਖੁਸ਼ੀ ਦਿੰਦੀਆਂ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।